ਅੱਜ ਤੁਹਾਡੇ ਵਾਸਤੇ ਲੈ ਕੇ ਆਏ Jaggatjit ਕੰਪਨੀ ਦੀ ਦੋ ਹਜ਼ਾਰ ਸੋਲਾਂ ਮਾਡਲ ਤੂੜੀ ਵਾਲੀ ਮਸ਼ੀਨ ਆ। ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਕਾਟਰ ਦੀ ਮੂਹਰੋਂ ਕੰਡੀਸ਼ਨ ਦੇਖ ਸਕਦੇ ਹੋ, ਸਾਫ ਸੁਥਰਾ ਕਾਟਰ ਹੈ ਬਿਲਕੁਲ, ਰੀੜਾ ਸਾਫ ਹੈ। ਸਾਈਡਾਂ ਦੇਖ ਸਕਦੇ ਹੋ ਤੁਸੀਂ, ਨਵੀਂ ਵਰਗੀ ਕੰਡੀਸ਼ਨ ਪਈ ਹੈ ਸਾਈਡਾਂ ਦੀ ਭਰਾਵੋ। ਟਾਇਰ ਦੇਖ ਸਕਦੇ ਹੋ, ਬੈਲਟਾਂ ਵਗੈਰਾ ਓਕੇ ਹੈ। ਪੱਖਿਆਂ ਕੋਲੋਂ ਦੇਖ ਸਕਦੇ ਹੋ ਤੁਸੀਂ, ਬਿਲਕੁਲ ਸਾਫ਼ ਹੈ, ਕਿਤੇ ਵੈਲਡ ਨਹੀਂਗਾ। ਲਵੇਟ ਆ, ਨਾਲ ਦੇ ਲਵੇਟ ਨੇ, ਤੁਸੀਂ ਦੇਖ ਥੱਲੋਂ ਲਵੇਟ ਨਾਲ ਦੇ ਨੇ। ਦੋ ਹਜ਼ਾਰ ਸੋਲਾਂ ਮਾਡਲ ਆ, ਪੰਜ ਪੱਖਿਆਂ ਵਾਲੀ ਆ ਭਰਾਵੋ, ਪੰਜ ਪੱਖੇ ਨੇ ਇਹ 'ਚ ਦੇਖ ਸਕਦੇ ਤੁਸੀਂ, ਪੰਜ ਪੱਖੇ ਲੱਗੇ ਹੋਏ ਨੇ। Jaggatjit ਕੰਪਨੀ ਦੀ ਮਸ਼ੀਨ ਜੇ ਕਿਸੇ ਭਰਾ ਨੇ ਖਰੀਦਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਹੈ। ਆਹ ਸਾਈਡ ਦੇਖ ਸਕਦੇ ਹੋ ਤੁਸੀਂ, ਟਾਇਰ ਦੇਖ ਸਕਦੇ ਹੋ ਇੱਧਰਲਾ, ਉੱਪਰੋਂ ਕੰਡੀਸ਼ਨ ਦੇਖ ਸਕਦੇ ਹੋ ਤੁਸੀਂ, ਇੱਧਰਲਾ ਪਾਸਾ ਦੇਖ ਸਕਦੇ ਹੋ, ਰੀਲ ਕਟਰ ਹੁੱਕ ਵਗੈਰਾ ਕਿਤੇ ਵੈਲਡ ਨਹੀਂ, ਸਾਰੀ ਓਰੀਜਨਲ ਮਸ਼ੀਨ ਹੈ। ਜੇ ਕਿਸੇ ਵੀ ਭਰਾ ਨੇ ਖਰੀਦਣੀ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਜੇ ਕਿਸੇ ਵੀ ਭਰਾ ਨੇ ਵੀਡੀਓ ਵੀਡੀਓ ਪਵਾਉਣੀ ਹੋਵੇ ਫਿਰ YouTube ਜਾਂ Facebook ਤੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ, ਵੀਡੀਓ ਵੀ ਪਾ ਦਿੰਦੇ ਆ। ਕਿਸੇ ਵੀ ਤਰ੍ਹਾਂ ਦੀ ਕੋਈ ਮਸ਼ੀਨਰੀ ਵੇਚਣੀ ਹੋਵੇ। ਆ ਗੇਅਰ ਦੀ ਕੰਡੀਸ਼ਨ ਦੇਖੋ, ਕਿਤੋਂ ਲੀਕ ਨਹੀਂ, ਸੀਲਾਂ ਵਗੈਰਾ ਨਾਲ ਦੀਆਂ ਸਾਰੇ ਓਰੀਜਨਲ ਓਰੀਜਨਲ ਗੇਅਰ ਹੈ। ਕ੍ਰਾਸ ਦੇਖ ਸਕਦੇ ਹੋ, ਨਾਲ ਦੇ ਕ੍ਰਾਸ ਨੇ, ਸਾਰੀ ਓਰੀਜਨਲ ਮਸ਼ੀਨ ਹੈ।